ਕਾਂਗਰਸ ਪਾਰਟੀ ਦੇ ਵਿੱਚ ਪਿਛਲੇ ਦਿਨੀ ਜਾਣੀ ਕਿ ਵਿਵਾਦ ਵੱਧਦਾ ਜਾ ਰਿਹਾ।
ਜਿਹੜਾ ਇਹ ਵਿਵਾਦ ਸ਼ੁਰੂ ਹੋਇਆ, ਇਹ ਯੂਥ ਦਾ ਜਾਣੀ ਕਿ ਇੱਕ ਮੁੰਡਾ ਹੈਗਾ ਸਹਿਜਪਾਲ ਸਿੰਘ, ਜੋ ਸਹਿਜਪਾਲ ਸਿੰਘ ਦਾ ਦੋਸਤ ਹੈ, ਉਹਦੇ ਨਾਲ ਸੁੱਖੀ ਰੰਧਾਵੇ ਦੇ ਲੜਕੇ ਦੀ ਲੜਾਈ ਝਗੜਾ ਚੱਲਦਾ। ਸਹਿਜਪਾਲ ਸਿੰਘ ਜਲਾਲਾਬਾਦ ਤੋਂ ਸਾਡਾ ਯੂਥ ਦਾ ਪ੍ਰਧਾਨ ਬਣ ਕੇ ਗਿਆ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹ ਉਸ ਲੜਕੇ ਦੇ ਹੱਕ ਦੇ ਵਿੱਚ ਆ ਜਾਂਦਾ ਕਿਉਂਕਿ ਉਹ ਉਸ ਦਾ ਦੋਸਤ ਹੈ। ਜੇ ਸੁੱਖੀ ਰੰਧਾਵਾ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਹੈ, ਪਰ ਉਹਨਾਂ ਨੂੰ ਇੱਥੋਂ ਤੱਕ ਇਸ ਮਸਲੇ ਨੂੰ ਆਉਣ ਨਹੀਂ ਦੇਣਾ ਚਾਹੀਦਾ ਸੀ। ਪਰ ਅਸੀਂ ਕਹਿੰਦੇ ਹਾਂ ਵੀ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ, ਪਰ ਜਿਹੜਾ ਸਹਿਜਪਾਲ ਦਾ ਸਟੈਂਡ ਹੈ ਉਸ ਨੂੰ ਅਸੀਂ ਕਹਿੰਦੇ ਹਾਂ ਵੀ ਉਹਦਾ ਵਾਕਈ ਮੁੰਡੇ ਦਾ ਵਾਕਈ ਸਟੈਂਡ ਲਿਆ ਉਹਨੇ। ਉਹ ਕੁੱਟਮਾਰ ਵਾਲੀ ਇੱਕ ਜਿਹੜੀ ਵੀਡੀਓ ਹੈ ਉਹ ਵੀਡੀਓ ਵਾਇਰਲ ਹੋਈ ਹੈ, ਉਹ ਤਾਂਹੀਓ ਤਾਂ ਮੰਦਭਾਗੀ ਹੈ ਵੀ ਸਾਡੇ ਆਹ ਵਰਕਰ ਆਪਸ ਵਿੱਚ ਹੀ ਲੜ ਰਹੇ ਹੈ ਤੇ ਅਸੀਂ ਦੂਜੀਆਂ ਸਿਆਸੀ ਪਾਰਟੀਆਂ ਦਾ ਮੁਕਾਬਲਾ ਕਿਵੇਂ ਕਰਾਂਗੇ?
ਉੱਥੇ ਰੰਧਾਵੇ ਦਾ ਬੇਟਾ ਕਹਿ ਰਿਹਾ ਇਹਦੇ ਮਾਰੋ ਮਾਰੋ ਮਾਰੋ, ਇਹਨੇ ਜਾਣੀ ਕਿ ਮੈਨੂੰ ਬਹੁਤ ਤੰਗ ਕੀਤਾ।
ਕੁੱਟਣਾ ਤਾਂ ਕੋਈ ਹੱਲ ਨਹੀਂ ਵੀ ਜਾ ਕੇ ਦਸ ਦਸ ਗਨਮੈਨ ਲੈ ਜਾਓ, ਗਨਮੈਨ ਉਹਦੇ ਬਾਪ ਦੇ ਹੈ, ਸੁੱਖੀ ਰੰਧਾਵੇ ਦੇ ਮੁੰਡੇ ਦੇ ਤਾਂ ਹੈ ਨਹੀਂ। ਮੌਜੂਦਾ ਸਰਕਾਰ ਨੇ ਜਿਹੜੀਆਂ ਵੋਟਾਂ ਆਈਆਂ ਸਰਪੰਚੀ ਦਾ ਇਲੈਕਸ਼ਨ, ਪਹਿਲਾਂ ਸਰਪੰਚੀ ਨੂੰ ਭੰਗ ਕੀਤਾ ਤੇ ਜਦੋਂ ਉਹਨੂੰ ਮੁੱਖ ਮੰਤਰੀ ਕਸੂਤਾ ਫਸ ਗਿਆ, ਫਿਰ ਉਹਨੇ ਦੋ ਅਫਸਰਾਂ ਦੇ ਉੱਤੇ ਗਾਜ਼ ਡਿੱਗਤੀ ਵੀ ਇਹਨਾਂ ਦੀ ਗਲਤੀ ਹੈ, ਇਹ ਤਾਂ ਹੁੰਦੀ ਹੈ ਇਹ। ਇਸ ਗੱਲ ਦੀ ਤਾਂ ਮੈਂ ਇਹਨਾਂ ਕੌਮੀ ਪ੍ਰਧਾਨ ਰਾਹੁਲ ਗਾਂਧੀ ਨੂੰ ਵੀ ਕਹਿੰਦਾ ਵੀ ਇਸ ਗੱਲ ਦਾ ਨੋਟਿਸ ਲਿਆ ਜਾਵੇ। ਸੁੱਖੀ ਰੰਧਾਵੇ ਦੇ ਮੁੰਡੇ ਨੂੰ ਸੱਦ ਕੇ ਸਟੇਜ ਤੇ ਦੇ ਰਿਹਾ ਵੀ ਅੱਜ ਛੋਟਾ ਰੰਧਾਵਾ ਆਇਆ ਵਾ, ਕਾਕਾ ਰੰਧਾਵਾ ਆਇਆ ਵਾ, ਉਹਨੂੰ ਸੱਦੋ, ਮੈਂ ਉਹਨੂੰ ਸ਼ਾਬਾਸ਼ ਦੇਵਾਂ। ਵੀ ਜੇ ਤੇਈ ਤੇਈ ਸਾਲ ਦੇ ਮੁੰਡੇ ਨਹੀਂ ਲੜਨਗੇ ਤੇ ਹੋਰ ਮੈਂ ਲੜੂੰਗਾ, ਇਹ ਤਾਂ ਉਦੋਂ ਵੀ ਮੰਦਭਾਗੀ ਗੱਲ ਹੈ। ਪਰ ਰਾਜੇ ਵੜਿੰਗ ਦੀ ਉਮਰ ਤਾਂ ਹੁਣ ਮੈਚੁਰ ਹੈ, ਅਕਸਰ ਪੰਜਾਬ ਦਾ ਪ੍ਰਧਾਨ ਹੈ, ਉਹ ਤੇ ਗੱਲੋਂ ਇਹ ਮੂੰਹ ਦੇ ਵਿੱਚੋਂ ਗੱਲ ਸ਼ੋਭਾ ਨਹੀਂ ਦਿੰਦੀ ਵੀ ਜੇ ਤੇਈ ਤੇਈ ਸਾਲ ਦੇ ਮੁੰਡੇ ਲੜਨਗੇ ਤੇ ਹੋਰ ਮੈਂ ਲੜੂੰਗਾ। ਅਸੀਂ ਟਕਸਾਲੀਆਂ ਦੇ ਵਿੱਚ ਉਂਗਲਾਂ ਤੇ ਗਿਣੇ ਜਾਣ ਵਾਲੇ ਲੋਕ ਹਾਂ, ਪਰ ਮੈਂ ਵਰਕਰਾਂ ਨੂੰ ਵੀ ਕਹਿੰਦਾ ਵੀ ਇਹ ਪਾਰਟੀ ਦਾ ਤਾਂ ਨਹੀਂ ਖਹਿੜਾ ਛੱਡਣਾ ਚਾਹੀਦਾ। ਮੈਂ ਸਹਿਜਪਾਲ ਨੂੰ ਵੀ ਬੇਨਤੀ ਕਰੂੰਗਾ, ਜੇ ਲੜਨਾ ਤਾਂ ਪਾਰਟੀ ਦੇ ਵਿੱਚ ਰਹਿ ਕੇ ਲੜੇ ਇਹਨਾਂ ਲੋਕਾਂ ਨੂੰ। ਪਰ ਜਿਹੜੇ ਇਹ ਤੁਸੀਂ ਕਹਿ ਰਹੇ ਹੋ ਵਰਕਰ, ਵਰਕਰ ਸਾਡਾ ਬਹੁਤ ਸਟਰੋਂਗ ਹੈ।
ਤੁਸੀਂ ਜੁੜੇ ਹੋ ਸੱਚ ਦੀ ਪੜਤਾਲ ਦੇ ਨਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਕਾਂਗਰਸ ਪਾਰਟੀ ਦੇ ਵਿੱਚ ਪਿਛਲੇ ਦਿਨੀ ਜਾਣੀ ਕਿ ਵਿਵਾਦ ਵੱਧਦਾ ਜਾ ਰਿਹਾ। ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਦੇ ਬੇਟੇ ਵੱਲੋਂ ਇੱਕ ਕਾਂਗਰਸ ਪਾਰਟੀ ਦੇ ਵਰਕਰ ਨੂੰ ਕੁੱਟਿਆ ਜਾਂਦਾ। ਉਹ ਕਿਉਂ ਕੁੱਟਿਆ ਜਾਂਦਾ, ਉਹ ਤੇ ਪੂਰੀ ਜਾਣੀ ਕਿ ਗੱਲਬਾਤ ਕਰਨ ਲਈ ਸਾਡੇ ਨਾਲ ਕਾਲਾ ਸ਼ਰਮਾ ਜੀ ਸਾਡੇ ਨਾਲ, ਪੂਰੀ ਜਾਣਕਾਰੀ ਲਵਾਂਗੇ। ਕਾਲਾ ਜੀ, ਜਿਹੜਾ ਪਿਛਲੇ ਦਿਨੀ ਸੁਖਜਿੰਦਰ ਸਿੰਘ ਡਿਪਟੀ ਸੀਐਮ ਰੰਧਾਵਾ ਦੇ ਬੇਟੇ ਵੱਲੋਂ ਇੱਕ ਪਾਰਟੀ ਵਰਕਰ ਨੂੰ ਕੁੱਟਿਆ ਜਾਂਦਾ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਿਹੜਾ ਇਹ ਵਿਵਾਦ ਸ਼ੁਰੂ ਹੋਇਆ, ਇਹ ਯੂਥ ਦਾ ਜਾਣੀ ਕਿ ਇੱਕ ਮੁੰਡਾ ਹੈਗਾ ਸਹਿਜਪਾਲ ਸਿੰਘ, ਜੋ ਸਹਿਜਪਾਲ ਸਿੰਘ ਦਾ ਦੋਸਤ ਹੈ, ਜਿਹੜਾ ਤੁਸੀਂ ਲੜਕੇ ਦਾ ਨਾਂ ਲਿਆ, ਉਹਦੇ ਨਾਲ ਸੁੱਖੀ ਰੰਧਾਵੇ ਦੇ ਲੜਕੇ ਦੀ ਲੜਾਈ ਝਗੜਾ ਚੱਲਦਾ, ਉਹਦੇ ਵਿੱਚ ਉਹ ਬੱਚੇ ਦੇ ਸੱਟ ਲੱਗਦੀ ਹੈ। ਸਹਿਜਪਾਲ ਸਿੰਘ ਜਲਾਲਾਬਾਦ ਤੋਂ ਸਾਡਾ ਯੂਥ ਦਾ ਪ੍ਰਧਾਨ ਬਣ ਕੇ ਗਿਆ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹ ਉਸ ਲੜਕੇ ਦੇ ਹੱਕ ਦੇ ਵਿੱਚ ਆ ਜਾਂਦਾ ਕਿਉਂਕਿ ਉਹ ਉਸ ਦਾ ਦੋਸਤ ਹੈ ਤੇ ਉਸ ਨੇ ਉਹਦੀ ਯੂਥ ਦੀਆਂ ਵੋਟਾਂ ਦੇ ਵਿੱਚ ਮਦਦ ਕੀਤੀ ਹੈ। ਪਰ ਜਿਹੜੀ ਇਹ ਚੱਲ ਰਿਹਾ, ਇਹ ਬਹੁਤ ਹੀ ਮੰਦਭਾਗਾ ਹੈ। ਜੇ ਸੁੱਖੀ ਰੰਧਾਵਾ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਹੈ, ਪਰ ਉਹਨਾਂ ਨੂੰ ਇੱਥੋਂ ਤੱਕ ਇਸ ਮਸਲੇ ਨੂੰ ਆਉਣ ਨਹੀਂ ਦੇਣਾ ਚਾਹੀਦਾ ਸੀ। ਦੋਨਾਂ ਬੱਚਿਆਂ ਨੂੰ ਬਹਾਉਂਦੇ, ਬਹਾ ਕੇ ਤੇ ਉਸ ਨੂੰ ਸੁਲ੍ਹਾ ਸਫਾਈ ਕਰਾਉਂਦੇ। ਆਪਦੇ ਬੱਚੇ ਦਾ ਜੇ ਕਸੂਰ ਸੀ ਉਹਨੂੰ ਘੂਰਦੇ, ਜੇ ਉਸ ਵਰਕਰ ਦਾ ਕਸੂਰ ਸੀ ਤਾਂ ਉਸ ਨੂੰ ਉਹ ਕਹਿੰਦੇ ਵੀ ਕਾਕਾ ਇਹ ਕੰਮ ਤੁਹਾਡੇ ਵਾਸਤੇ ਠੀਕ ਨਹੀਂ।
ਜੇ ਇੱਕ ਆਪਾਂ ਪਾਰਟੀ ਦੇ ਜਿਹੜੇ ਵਰਕਰ ਹੈ ਉਹਨਾਂ ਵਿੱਚ ਹੀ ਇਸ ਤਰ੍ਹਾਂ ਦਾ ਹੋ ਰਿਹਾ, ਪਾਰਟੀ ਦੇ ਜਿਹੜੇ ਬੰਦੇ ਲੜੀ ਜਾਂਦੇ ਆ, ਇੱਕ ਦੂਜੇ ਨੂੰ ਕੁੱਟੀ ਮਾਰੀ ਜਾਂਦੇ ਆ, ਤੇ ਲੋਕ ਇਹਨਾਂ ਨਾਲ ਜੁੜਨਗੇ ਕਿਵੇਂ? ਲੋਕ ਟੁੱਟਣਗੇ ਜੁੜਨਗੇ?
ਨਹੀਂ, ਜਿਹੜਾ ਵਰਕਰ ਹੈ ਨਾ ਕਾਂਗਰਸ ਦਾ, ਉਹ ਕਿਸੇ ਵੀ ਪਾਰਟੀ ਦਾ ਵਰਕਰ ਹੁੰਦਾ, ਉਹ ਰੀੜ੍ਹ ਦੀ ਹੱਡੀ ਹੁੰਦੀ ਹੈ। ਇਸ ਗੱਲ ਨੂੰ ਤਾਂ ਭਲੀ ਭਾਤੀ ਸੁਖਜਿੰਦਰ ਸਿੰਘ ਰੰਧਾਵਾ ਜੀ ਵੀ ਜਾਣਦੇ ਆ। ਪਰ ਅਸੀਂ ਕਹਿੰਦੇ ਆ ਵੀ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ, ਪਰ ਜਿਹੜਾ ਸਹਿਜਪਾਲ ਦਾ ਸਟੈਂਡ ਹੈ ਉਸ ਨੂੰ ਅਸੀਂ ਕਹਿੰਦੇ ਆ ਵੀ ਉਹਦਾ ਵਾਕਈ ਮੁੰਡੇ ਦਾ ਵਾਕਈ ਸਟੈਂਡ ਲਿਆ ਉਹਨੇ ਆਪਦੇ ਵਰਕਰ ਦੀ ਖਾਤਰ, ਆਪਦੇ ਭਰਾ ਦੀ ਖਾਤਰ ਜਾਂ ਆਪਦੇ ਦੋਸਤ ਦੀ ਖਾਤਰ। ਉਹ ਆਪਦੇ ਸਹਿਜਪਾਲ ਜਿਹੜਾ ਆਪਦੇ ਸਟੈਂਡ ਤੇ ਕਾਇਮ ਹੈ, ਅਸੀਂ ਉਹਨੂੰ ਸਲੂਟ ਕਰਦੇ ਹਾਂ। ਉਹਨੂੰ ਇਹ ਕੰਮ ਕਰਨਾ ਜ਼ਰੂਰੀ ਸੀ, ਚਾਹੇ ਉਹ ਦੂਸਰੇ ਪਾਸੇ ਡਿਪਟੀ ਸੀਐਮ ਦਾ ਮੁੰਡਾ ਹੈ, ਚਾਹੇ ਕਿਸੇ ਵੱਡੇ ਮੰਤਰੀ ਦਾ ਮੁੰਡਾ ਹੈ। ਜੇ ਉਹ ਕਿਸੇ ਵੱਡੇ ਮੰਤਰੀ ਦਾ ਮੁੰਡਾ ਹੈ ਤੇ ਉਹ ਵਰਕਰ ਹੈ ਜਿਹੜਾ ਸਹਿਜਪਾਲ ਦੇ ਨਾਲ ਹੈਗਾ, ਉਹ ਉਹ ਵੀ ਉਹਦਾ ਦੋਸਤ ਹੈ, ਉਹਨੇ ਉਹਦੀ ਮਦਦ ਕੀਤੀ ਹੈ, ਪਰ ਉਹ ਕਿਵੇਂ ਉਹਨੂੰ ਛੱਡ ਦੇ? ਜੇ ਸਹਿਜਪਾਲ ਨੂੰ ਇਸ ਸਹਿਜਪਾਲ ਨੂੰ ਇਹਦੀ ਕੋਈ ਵੀ ਕੀਮਤ ਚੁਕਾਉਣੀ ਪਵੇ, ਮੈਂ ਕਹਿੰਦਾ ਸਹਿਜਪਾਲ ਨੂੰ ਚੁਕਾਉਣੀ ਚਾਹੀਦੀ ਹੈ।
ਤੁਸੀਂ ਇੱਕ ਇਹਦੀ ਜਿਹੜੀ ਵੀਡੀਓ ਲੀਕ ਹੁੰਦੀ ਆ, ਤੁਸੀਂ ਉਹ ਵੀ ਵੇਖੀ ਹੋਣੀ ਆ।
ਜਿਹੜੀ ਉਹ ਕੁੱਟਮਾਰ ਵਾਲੀ, ਉਹ ਕੁੱਟਮਾਰ ਵਾਲੀ ਇੱਕ ਜਿਹੜੀ ਵੀਡੀਓ ਹੈ, ਉਹ ਵੀਡੀਓ ਵਾਇਰਲ ਹੋਈ ਹੈ, ਉਹ ਤਾਂਹੀਓ ਤਾਂ ਮੰਦਭਾਗੀ ਹੈ ਵੀ ਸਾਡੇ ਆ ਵਰਕਰ ਆਪਸ ਵਿੱਚ ਹੀ ਲੜ ਰਹੇ ਹੈ ਤੇ ਅਸੀਂ ਦੂਜੀਆਂ ਸਿਆਸੀ ਪਾਰਟੀਆਂ ਦਾ ਮੁਕਾਬਲਾ ਕਿਵੇਂ ਕਰਾਂਗੇ?
ਉੱਥੇ ਰੰਧਾਵੇ ਦਾ ਬੇਟਾ ਕਹਿ ਰਿਹਾ ਇਹਦੇ ਮਾਰੋ ਮਾਰੋ ਮਾਰੋ, ਇਹਨੇ ਜਾਣੀ ਕਿ ਮੈਨੂੰ ਬਹੁਤ ਤੰਗ ਕੀਤਾ ਹੋਇਆ ਪਿਛਲੇ ਕਈ ਜਾਣੀ ਕਿ ਸਾਲਾਂ ਤੋਂ। ਇਹੋ ਜਿਹਾ ਕਿੱਡਾ ਕੰਮ ਉਹਨੇ ਜਾਣੀ ਕਿ ਗੁਨਾਹ ਕਰਤਾ ਸੀ ਜਾਂ ਕ੍ਰਾਈਮ ਕਰਤਾ ਸੀ ਜਿਹੜਾ ਉਹ ਤੇ ਜਾਣੀ ਕਿ ਉਹ ਤੰਦ ਕੱਸਿਆ ਗਿਆ ਕੁੱਟਣ ਨੂੰ, ਬੇਰਹਿਮੀ ਨਾਲ ਕੁੱਟਿਆ ਜਾ ਰਿਹਾ ਉਹ ਬੇਟੇ ਨੂੰ।
ਨਹੀਂ, ਅਸੀਂ ਕਹਿੰਦੇ ਆ ਵੀ ਜੇ ਸੁੱਖੀ ਰੰਧਾਵੇ ਦੇ ਮੁੰਡੇ ਨੂੰ ਉਸ ਤੋਂ ਕੋਈ ਗਿਲਾ ਸ਼ਿਕਵਾ ਜਾਂ ਕੋਈ ਉਹਦੇ ਤੋਂ ਉਹਨੂੰ ਕੋਈ ਡਰ ਹੈ ਤੇ ਉਹ ਬੈਠ ਕੇ ਗੱਲ ਕਰਨ, ਉਹ ਦੋਨੇ ਮੁੰਡੇ ਬੈਠ ਕੇ ਗੱਲ ਕਰਨ। ਕੁੱਟਣਾ ਤਾਂ ਕੋਈ ਹੱਲ ਨਹੀਂ ਵੀ ਜਾ ਕੇ ਦਸ ਦਸ ਗਨਮੈਨ ਲੈ ਜਾਓ। ਗਨਮੈਨ ਉਹਦੇ ਬਾਪ ਦੇ ਹੈ, ਸੁੱਖੀ ਰੰਧਾਵੇ ਦੇ ਮੁੰਡੇ ਦੇ ਤਾਂ ਹੈ ਨਹੀਂ। ਜੋ ਗਨਮੈਨ ਲਿਜਾ ਕੇ ਉਹਨਾਂ ਦੇ ਉੱਤੇ ਕੋਈ ਰੋਹਬ ਝਾੜਦਾ ਸਾਡੇ ਆਮ ਵਰਕਰ ਤੇ, ਇਹ ਤਾਂ ਫਿਰ ਬਹੁਤ ਹੀ ਮੰਦਭਾਗਾ।
ਗਨਮੈਨ ਦਿੱਤੇ ਆ, ਗਨਮੈਨ ਤਾਂ ਰੰਧਾਵੇ ਦੇ ਬੇਟੇ ਨੂੰ ਦਿੱਤੇ ਆ ਨਾ, ਉਹ ਲੋਕਾਂ ਨੂੰ ਕੁੱਟਣ ਖਾਤਰ ਨਹੀਂ ਦਿੱਤੇ। ਜੇ ਹੁਣ ਕੱਲ੍ਹ ਨੂੰ ਐਕਸ਼ਨ ਹੁੰਦਾ ਹੈ ਕਿ ਉਹ ਗਨਮੈਨ ਫਸਣਗੇ, ਇਹ ਤਾਂ ਪਾਸੇ ਨਿਕਲ ਜਾਣਗੇ। ਜਿਹੜੇ ਪੋਲੀਟੀਕਲ ਬੰਦੇ ਆਮ ਹੀ ਤੌਰ ਤੇ ਆਉਂਦਾ ਹੈ, ਜਿਹੜੇ ਅਫਸਰਾਂ ਤੇ ਚਿੱਕੜ ਛਿੜਕਿਆ ਜਾਂਦਾ ਹੈ, ਪਹਿਲਾਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਵੀ ਸਾਡੇ ਨਾਲ ਲੱਗੋ, ਸਾਡੀ ਤੁਸੀਂ ਮਦਦ ਕਰਾਓ। ਜੇਕਰ ਉਹ ਨਹੀਂ ਕਰਦੇ ਮੁਲਾਜ਼ਮ ਤਾਂ ਵੀ ਮਰਦੇ ਆ, ਜੇ ਉਹ ਕਰਦੇ ਆ ਤੇ ਤਾਂ ਵੀ ਮਰਦੇ ਆ।
ਉਹ ਤਾਂ ਤੁਸੀਂ ਦੇਖਿਆ ਹੀ ਹੈ ਵੀ ਆਹ ਅ, ਮੌਜੂਦਾ ਸਰਕਾਰ ਨੇ ਜਿਹੜੀਆਂ ਵੋਟਾਂ ਆਈਆਂ, ਸਰਪੰਚੀ ਦਾ ਇਲੈਕਸ਼ਨ, ਪਹਿਲਾਂ ਸਰਪੰਚੀ ਨੂੰ ਭੰਗ ਕੀਤਾ ਤੇ ਜਦੋਂ ਉਹਨੂੰ ਮੁੱਖ ਮੰਤਰੀ ਕਸੂਤਾ ਫਸ ਗਿਆ, ਫਿਰ ਉਹਨੇ ਦੋ ਅਫਸਰਾਂ ਦੇ ਉੱਤੇ ਗਾਜ਼ ਡਿੱਗਤੀ ਵੀ ਇਹਨਾਂ ਦੀ ਗਲਤੀ ਹੈ। ਇਹ ਤਾਂ ਹੁੰਦੇ ਹੀ ਆਏ ਹੈ। ਇਹ ਤਾਂ ਮੇਰੇ ਵੀਰ ਜਿਹੜੇ ਗਨਮੈਨ ਹੈ, ਉਹਨਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਕੀ ਕਰ ਰਹੇ ਹਾਂ, ਵੀ ਕੱਲ੍ਹ ਨੂੰ ਸਾਡੇ ਤੇ ਗੱਲ ਆਉਣੀ ਹੈ, ਇਹਨਾਂ ਲੋਕਾਂ ਨੇ ਤਾਂ ਨਿਕਲ ਜਾਣਾ। ਇਹ ਮੰਦਭਾਗਾ ਹੈ। ਕਿਸੇ ਦੀ ਤੁਸੀਂ ਸ- ਸੁਰੱਖਿਆ ਰੱਖਿਆ ਕਰੋ, ਕਿਸੇ ਦੀ ਸੁਰੱਖਿਆ ਕਰੋ, ਪਰ ਕਿਸੇ ਨੂੰ ਕੁੱਟਮਾਰ ਤਾਂ ਨਾ ਨਾ ਕਰੋ।
ਅਸੀਂ ਸੁਰੱਖਿਆ ਖਾਤਰ, ਤੁਹਾਡੀ ਸੁਰੱਖਿਆ ਖਾਤਰ ਆਏ ਆ, ਨਾਲ ਲੱਗੇ ਆ। ਜੇਕਰ ਉਹ ਕੋਈ ਗਲਤ ਕੰਮ ਕਰਦਾ ਫਿਰ ਤਾਂ ਉਹ ਕਹਿੰਦੇ, ਕੁੱਟਣਾ ਤਾਂ ਇਹ ਬਣਦਾ ਨਹੀਂ ਕਾਨੂੰਨ ਕਾਨੂੰਨ
ਨਹੀਂ ਨਹੀਂ, ਉਹ ਉਹ ਜਿਹੜੇ ਉਹਦੇ ਰੱਖਿਆ ਗਾਰਡ ਹੈ ਸੁੱਖੀ ਰੰਧਾਵੇ ਦੇ ਮੁੰਡੇ ਦੇ, ਉਹ ਉਹਦੀ ਰੱਖਿਆ ਕਰਨ। ਉਹ ਦਿੱਤੇ ਕਾਹਦੇ ਵਾਸਤੇ? ਮੁੰਡੇ ਦੀ ਰੱਖਿਆ ਵਾਸਤੇ ਹੈ, ਪਰ ਉਹ ਕਿਸੇ ਦੇ ਕਿਸੇ ਨੂੰ ਕੁੱਟ ਮਾਰ ਨਾ ਨਾ ਕਰਨ।
ਉਹ ਉਹਨੂੰ ਫੜੀ ਵੇਖਿਆ, ਫੜੀ ਬੈਠੇ ਆ, ਵੀਡੀਓ ਦੇ ਵਿੱਚ ਵੇਖੋ, ਤੇ ਜਿਹੜਾ ਸੁੱਖੀ ਰੰਧਾਵੇ ਦਾ ਮੁੰਡਾ ਉਹਦੇ ਉਹ ਠੁੱਡੇ ਮਾਰਿਆ।
ਉਹ ਇਸੇ ਗੱਲ ਕਰਕੇ ਕਹਿ ਰਿਹਾ ਨਾ ਵੀ ਇੱਥੇ ਫਿਰ ਪਾੜਾ ਪੈ ਰਿਹਾ ਆਮ ਵਰਕਰ ਦਾ, ਤਾਂ ਫਿਰ ਤੂੰ ਕੋਈ ਪੁੱਛ ਪੜਤਾਲ ਨਹੀਂ। ਜੇ ਸੁੱਖੀ ਰੰਧਾਵੇ ਦੇ ਮੁੰਡੇ ਨੇ ਹੀ ਆਮ ਵਰਕਰ ਨੂੰ ਕੁੱਟਣਾ ਹੈ, ਤੇ ਫਿਰ ਸਾਡੇ ਵਰਕਰ ਤਾਂ ਘਰੇ ਬੈਠ ਜਾਣਗੇ, ਫਿਰ ਸਾਡੀ ਪਾਰਟੀ ਚੱਲੂਗੀ ਕਿਵੇਂ? ਇਸ ਗੱਲ ਦੀ ਤਾਂ ਮੈਂ ਕਹਿੰਦਾ ਸਾਡੇ ਕੌ- ਕੌਮੀ ਪ੍ਰਧਾਨ ਰਾਹੁਲ ਗਾਂਧੀ ਨੂੰ ਵੀ ਕਹਿੰਦਾ ਵੀ ਇਸ ਗੱਲ ਦਾ ਨੋਟਿਸ ਲਿਆ ਜਾਵੇ, ਜੇ ਕੋਈ ਗਲਤ ਹੈ ਉਹਨੂੰ ਗਲਤ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ ਜਾਵੇ।
ਤੁਹਾਡਾ ਜਿਹੜਾ ਸੂਬਾ ਪ੍ਰਧਾਨ ਆ ਜਾਣੀ ਕਿ ਰਾਜਾ ਸਿੰਘ ਵੜਿੰਗ, ਉਹ ਤਾਂ ਕਹਿ ਰਿਹਾ ਵੀ ਬਹੁਤ ਵਧੀਆ ਕੰਮ ਕੀਤਾ ਮੁੰਡੇ ਨੇ, ਇਹੋ ਜਿਹੇ ਮੁੰਡੇ ਨਹੀਂ ਜੇ ਕੰਮ ਕਰਨਗੇ ਤੇ ਹੋਰ ਕੌਣ ਕਰੂਗਾ?
ਹਾਂ, ਉਹ ਅ, ਜਿਹੜੇ ਸਾਡੇ ਰਾਜਾ ਵੜਿੰਗ ਜੀ ਹੈ, ਪੰਜਾਬ ਦੇ ਪ੍ਰਧਾਨ ਹੈ, ਉਹ ਸ਼ਾਬਾਸ਼ੀ ਦੇ ਰਹੇ ਹੈ। ਸੁੱਖੀ ਰੰਧਾਵੇ ਦੇ ਮੁੰਡੇ ਨੂੰ ਸੱਦ ਕੇ ਸਟੇਜ ਤੇ ਸੁ- ਦੇ ਰਿਹਾ ਵੀ ਅੱਜ ਛੋਟਾ ਰੰਧਾਵਾ ਆਇਆ ਵਾ, ਕਾਕਾ ਰੰਧਾਵਾ ਆਇਆ ਵਾ, ਉਹਨੂੰ ਸੱਦੋ, ਮੈਂ ਉਹਨੂੰ ਸ਼ਾਬਾਸ਼ ਦੇਵਾਂ। ਵੀ ਜੇ ਤੇਈ ਤੇਈ ਸਾਲ ਦੇ ਮੁੰਡੇ ਨਹੀਂ ਲੜਨਗੇ ਤੇ ਹੋਰ ਮੈਂ ਲੜੂੰਗਾ? ਇਹ ਤਾਂ ਉਦੋਂ ਵੀ ਮੰਦਭਾਗੀ ਗੱਲ ਹੈ। ਸਾਡਾ ਜੇ ਪੰਜਾਬ ਦਾ ਪ੍ਰਧਾਨ ਆਪਸ ਵਿੱਚ ਮੁੰਡਿਆਂ ਨੂੰ, ਯੂਥ ਦੇ ਮੁੰਡਿਆਂ ਨੂੰ ਲੜਾ ਰਿਹਾ ਹੈ, ਤੇ ਇਹ ਤਾਂ ਬਹੁਤ ਹੀ ਮੰਦਭਾਗੀ ਗੱਲ ਹੈ। ਇਸ ਗੱਲ ਦਾ ਨੋਟਿਸ ਰਾਹੁਲ ਗਾਂਧੀ ਨੂੰ ਲੈਣਾ ਚਾਹੀਦਾ। ਉਹ ਰਾਹੁਲ ਗਾਂਧੀ ਆਵੇ ਤੇ ਜਾਂ ਦਿੱਲੀ ਸੱਦੇ ਇਹਨੂੰ, ਇਹਦੀ ਸੱਦ ਕੇ ਰਾਜੇ ਵੜਿੰਗ ਦੀ ਕਲਾਸ ਲਾਵੇ, ਕਲਾਸ ਲਾ ਕੇ ਇਹਨੂੰ ਸਮਝਾਵੇ ਵੀ ਇਹ ਕੀ ਕਰ ਰਿਹਾ ਤੂੰ, ਵੀ ਲੋਕ ਆਪਾਂ ਨਾਲ ਜੋੜਨੇ ਆ ਕਿ ਤੋੜਨੇ ਆ। ਫਿਰ ਆਉਂਦੀਆਂ ਲੋਕ ਸਭਾ ਦੀਆਂ ਸੀਟਾਂ ਦੇ, ਆਉਂਦੀਆਂ ਲੋਕ ਸਭਾ ਦੀਆਂ ਵੋਟਾਂ ਦੇ ਵਿੱਚ ਜਾਂ ਦੋ ਸਾਲਾਂ ਤਿੰਨ ਸਾਲਾਂ ਬਾਅਦ ਆਉਂਦੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਦੇ ਵਿੱਚ, ਤੇ ਫਿਰ ਜੇ ਤੇਈ ਤੇਈ ਸਾਲਾਂ ਦੇ ਮੁੰਡੇ ਲੜਾਉਣੇ ਆ ਰਾਜੇ ਵੜਿੰਗ ਨੇ, ਤੇ ਫਿਰ ਝੋਲੀਆਂ ਭਰ ਲੈਣ ਰਾਜਾ ਵੜਿੰਗ ਜੀ, ਵੋਟਾਂ ਨਹੀਂ ਪੈਣੀਆਂ ਫਿਰ। ਫਿਰ ਤਾਂ ਮੁੰਡਿਆਂ ਨਾਲ ਮੁੰਡੇ ਲੜਨਗੇ, ਫਿਰ ਵੋਟਾਂ ਕਿੱਥੋਂ ਭਾਲਦੇ ਹਾਂ ਅਸੀਂ?
ਇਹਦਾ ਤਾਂ ਮਤਲਬ ਇਹੀ ਹੈ ਜੇ ਪਰੜਾ ਭਾਰਾ ਕਰਕੇ ਉਹ ਜਾਣੀ ਕਿ ਕਹਿ ਰਿਹਾ ਸੁੱਖੀ ਰੰਧਾਵੇ ਦੇ ਬੇਟੇ ਨੂੰ ਜਿਹੜੀ ਇੱਕ ਹੱਲਾਸ਼ੇਰੀ ਦੇ ਰਿਹਾ ਵੀ ਛੋਟਾ ਰੰਧਾਵਾ ਜੀ ਆ ਗਿਆ, ਜੇ ਤੇਈ ਸਾਲ ਦਾ ਇਹ ਮੁੰਡਾ ਨਹੀਂ ਕੰਮ ਕਰੂਗਾ। ਇਹਦਾ ਮਤਲਬ ਹੈ ਕਿਸੇ ਨੂੰ ਕੁੱਟਣਾ ਵੀ ਉਹਦੇ 'ਚ ਹੱਲਾਸ਼ੇਰੀ ਦੇਣੀ। ਇੱਕ ਪਾਸੇ ਉਹਨੂੰ ਕਹਿਣਾ ਸੀ ਵੀ ਬੇਟਾ ਇਹ ਕੰਮ ਤੂੰ ਕੀਤਾ ਠੀਕ ਨਹੀਂ ਕੀਤਾ, ਜੇ ਕੋਈ ਗੱਲਬਾਤ ਸੀਗੀ ਤੂੰ ਸਾਨੂੰ ਦੱਸਦਾ, ਵੱਡੇ ਬੰਦੇ ਨੂੰ ਦੱਸਦਾ, ਉਹਦੇ ਵਿੱਚ ਬਹਿ ਕੇ ਵੱਡੇ ਬੰਦੇ ਜੇ ਕਿ ਉਹਦਾ ਹੱਲ ਕੋਈ ਕੱਢ ਲੈਂਦੇ।
ਇਹ ਤਾਂ ਪਤਾ ਕੀ ਗੱਲ ਆ ਵੀ ਜਿਹੜੇ ਮੁੰਡੇ ਲੜ ਪਏ, ਉਹਨਾਂ ਦੀ ਉਮਰ ਬਿਲਕੁਲ ਥੋੜੀ ਹੈ, ਕੋਈ ਤੇਈ ਸਾਲ ਦਾ ਜਾਂ ਪੱਚੀ ਸਾਲ ਦਾ, ਪਰ ਰਾਜੇ ਵੜਿੰਗ ਦੀ ਉਮਰ ਤਾਂ ਹੁਣ ਮੈਚੁਰ ਹੈ, ਅਕਸਰ ਪੰਜਾਬ ਦਾ ਪ੍ਰਧਾਨ ਹੈ। ਉਹਦੇ ਗੱਲੋਂ ਇਹ ਮੂੰਹ ਦੇ ਵਿੱਚੋਂ ਗੱਲ ਸ਼ੋਭਾ ਨਹੀਂ ਦਿੰਦੀ ਵੀ ਜੇ ਤੇਈ ਤੇਈ ਸਾਲ ਦੇ ਮੁੰਡੇ ਲੜਨਗੇ ਤੇ ਹੋਰ ਮੈਂ ਲੜੂੰਗਾ। ਪਰ ਉਹ ਮੁੰਡਿਆਂ ਨੂੰ ਸਮਝਾਉਂਦਾ ਬੁਝਾਉਂਦਾ, ਉਹ ਪੰਜਾਬ ਦਾ ਪ੍ਰਧਾਨ ਹੈ, ਪੰਜਾਬ ਦਾ ਪ੍ਰਧਾਨ ਹੈ, ਪੰਜਾਬ ਦਾ ਮੁਖੀ ਹੈ। ਮੁਖੀ ਹੋਣ ਦੇ ਨਾਂ ਤੇ ਉਹਦਾ ਦੋਨਾਂ ਨੂੰ ਹੱਕ ਬਣਦਾ ਸੀ ਸੱਦਣ ਦਾ, ਸੱਦ ਕੇ ਉਹਨਾਂ ਨੂੰ ਦੋਨਾਂ ਨੂੰ ਸਮਝਾਉਂਦਾ, ਜਿਹਦੀ ਗਲਤੀ ਜਿੰਨੀ ਸੀ ਉਹਨੂੰ ਉਨੀ ਫਟਕਾਰ ਪਾਉਂਦੇ ਉਹ। ਤੇ ਪਰ ਜੇ ਸਹਿਜਪਾਲ ਨੂੰ ਸਸਪੈਂਡ ਕਰਤਾ, ਇਹਦਾ ਮਤਲਬ ਵੀ ਉਸ ਲੜਾਈ ਦਾ ਹੱਲ ਨਿਕਲਿਆ ਨਹੀਂ। ਉਸ ਲੜਾਈ ਦਾ ਹੱਲ ਨਹੀਂ, ਉਸ ਇੱਕ ਆਮ ਵਰਕਰ ਨੇ ਜਲਾਲਾਬਾਦ ਤੋਂ ਇਲੈਕਸ਼ਨ ਲੜ ਕੇ ਵੋਟਾਂ ਰਾਹੀਂ ਉਹ ਇੱਕ ਵਿਧਾਨ ਸਭਾ ਜਾਂ ਜ਼ਿਲ੍ਹੇ ਦਾ ਪ੍ਰਧਾਨ ਬਣ ਕੇ ਗਿਆ ਯੂਥ ਦਾ। ਉਹਨੂੰ ਤੁਸੀਂ ਹਲੇ ਪ੍ਰਧਾਨਗੀ ਤਾਂ ਉਹਨੂੰ ਮਿਲਦੀ ਅੱਜ, ਤੇ ਅਗਲੇ ਦਿਨ ਤੁਸੀਂ ਉਹਨੂੰ ਸਾਬਕਾ ਪ੍ਰਧਾਨ ਬਣਾ ਦਿੰਦੇ ਹੋ। ਇਹ ਉਹਦੇ ਉੱਤੇ ਦਿਲ ਪੁੱਛਿਆ ਹੀ ਲੋੜੀ ਦਾ ਅਗਲੇ ਦਾ। ਉਹ ਲੱਖਾਂ ਰੁਪਈਆ ਲਾ ਕੇ ਗਿਆ ਮੁੰਡਾ, ਉਹਦਾ ਉਹਦਾ ਕਸੂਰ ਤਾਂ ਪੁੱਛਦੇ ਨਾ। ਉਹਦਾ ਕਸੂਰ ਬਸ ਇੰਨਾ ਹੀ ਹੈ ਵੀ ਉਹ ਆਮ ਬੰਦੇ ਦੇ ਆ ਕੇ ਬਰਾਬਰ ਖੜਾ ਹੈ। ਉਹ ਸੁੱਖੀ ਰੰਧਾਵੇ ਦੇ ਮੁੰਡੇ ਦਾ ਸਟੈਂਡ ਨਹੀਂ ਲਿਆ ਜਿਵੇਂ ਉਹਨੇ ਸਾਡੇ ਪ੍ਰਧਾਨ ਨੇ ਰਾਜਾ ਵੜਿੰਗ ਜੀ ਨੇ ਸੁੱਖੀ ਰੰਧਾਵੇ ਦੇ ਮੁੰਡੇ ਦਾ ਸਟੈਂਡ ਲਿਆ। ਉਹ ਸੁੱਖੀ ਰੰਧਾਵੇ ਦੇ ਹੱਕ 'ਚ ਬੋਲ ਰਿਹਾ, ਪਰ ਸਾਡਾ ਸਹਿਜਪਾਲ ਜੀ ਇੱਕ ਆਮ ਵਰਕਰ ਦੇ ਹੱਕ 'ਚ ਬੋਲ ਰਿਹਾ। ਇਸ ਕਰਕੇ ਉਹਨੂੰ ਸਸਪੈਂਡ ਕੀਤਾ ਗਿਆ। ਉਹਨੇ ਆਖਿਆ ਵੀ ਜੇ ਧੌਣ ਉੱਚੀ ਕਰਕੇ ਤੁਰਨਾ ਤਾਂ ਇਹਦੇ ਮਾੜੇ ਮੋਟੇ ਤਾਂ ਆਪਾਂ ਨੂੰ ਮੁੱਲ ਤਾਰਨੇ ਪੈਣਗੇ।
ਜੇਕਰ ਇਹੋ ਜਿਹੇ ਬਿਆਨ ਰਾਜਾ ਵੜਿੰਗ ਦੇਣਗੇ, ਜਿਹੋ ਜਿਹੇ ਤੁਸੀਂ ਕੱਲ੍ਹ ਹੀ ਵੇਖ ਲਿਆ, ਕੀ ਤੁਸੀਂ ਆਪਦੇ ਜਿਹੜੇ ਪਾਰਟੀ ਦੇ ਵਰਕਰ ਹੈ ਉਹਨਾਂ ਨੂੰ ਕੀ ਸੰਦੇਸ਼ਾ ਦਿਓਗੇ ਤੁਸੀਂ?
ਮੈਂ ਪਾਰਟੀ ਦੇ ਵਰਕਰਾਂ ਨੂੰ ਇੱਕੋ ਹੀ ਚੀਜ਼ ਕਹਿਣਾ ਵੀ ਪਾਰਟੀ ਹੈ ਨਾ ਜਿਹੜੀ ਪਾਰਟੀ, ਬਹੁਤ ਵਧੀਆ ਪਾਰਟੀ ਹੈ। ਕਾਂਗਰਸ ਨਾਲ ਦੀ ਪਾਰਟੀ ਕਿਤੇ ਵੀ ਹੈ ਨਹੀਂ, ਕਿਤੇ ਜਮਾਤ ਨਹੀਂ ਇਹੋ ਜਿਹੀ। ਮੈਂ ਇੱਕ ਕਾਂਗਰਸ ਦਾ ਸਿਪਾਹੀ ਹਾਂ, ਪਰ ਗੱਲ ਤੁਹਾਨੂੰ ਮੈਂ ਦੱਸਦਾ, ਜਿੰਨਾ ਕੁ ਸਤਿਕਾਰ ਸਾਨੂੰ ਇੱਥੇ ਕਾਂਗਰਸ ਦੇ ਵਿੱਚ ਮਿਲਿਆ, ਅਸੀਂ ਟਕਸਾਲੀਆਂ ਦੇ ਵਿੱਚ ਉਂਗਲਾਂ ਤੇ ਗਿਣੇ ਜਾਣ ਵਾਲੇ ਲੋਕ ਹਾਂ। ਪਰ ਮੈਂ ਵਰਕਰਾਂ ਨੂੰ ਵੀ ਕਹਿੰਦਾ ਵੀ ਇਹ ਪਾਰਟੀ ਦਾ ਤਾਂ ਨਹੀਂ ਖਹਿੜਾ ਛੱਡਣਾ ਚਾਹੀਦਾ। ਮੈਂ ਸਹਿਜਪਾਲ ਨੂੰ ਵੀ ਬੇਨਤੀ ਕਰੂੰਗਾ ਵੀ ਉਹ ਇਸ ਘਬਰਾ ਨਾ ਜਾਵੇ ਇਸ ਗੱਲ ਤੋਂ। ਇਹ ਸਸਪੈਂਡ ਆਉਂਦੇ ਰਹਿੰਦੇ ਆ, ਅਹੁਦੇ ਵੀ ਆਉਂਦੇ ਆ, ਆਉਂਦੇ ਜਾਂਦੇ ਵੀ ਰਹਿੰਦੇ ਆ। ਉਹ ਮੇਰਾ ਵੀਰ ਪਾਰਟੀ ਦੇ ਵਿੱਚ ਰਹਿ ਕੇ ਕੰਮ ਕਰੇ, ਜੇ ਲੜਨਾ ਤਾਂ ਪਾਰਟੀ ਦੇ ਵਿੱਚ ਰਹਿ ਕੇ ਲੜੇ ਇਹਨਾਂ ਲੋਕਾਂ ਨਾਲ। ਪਰ ਜਿਹੜੇ ਤੁਸੀਂ ਕਹਿ ਰਹੇ ਹੋ ਵਰਕਰ, ਵਰਕਰ ਸਾਡਾ ਬਹੁਤ ਸਟਰੋਂਗ ਹੈ। ਤੁਸੀਂ ਪਿੱਛੇ ਵੀ ਦੇਖਿਆ ਹੋਣਾ, ਅਸੀਂ ਦਸ ਸਾਲ ਅਕਾਲੀ ਦਲ ਨਾਲ ਲੜੇ, ਹੁਣ ਆਮ ਆਦਮੀ ਨਾਲ ਲੜ ਰਹੇ ਹਾਂ। ਪਰ ਪਰ ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਹੈ ਉਦੋਂ ਸਾਡੇ ਵਰਕਰ ਦੀ ਪੁੱਛਗਿੱਛ ਨਹੀਂ ਹੁੰਦੀ। ਇਸ ਗੱਲ ਦਾ ਸਾਨੂੰ ਗਿਲਾ।
ਇਹ ਸਨ ਕਾਲਾ ਸ਼ਰਮਾ ਜੀ ਜੈਤੋ, ਜਿਨ੍ਹਾਂ ਨੇ ਦੱਸਿਆ ਕਿ ਪਾਰਟੀ ਦੇ ਵਿੱਚ ਰਹਿ ਕੇ ਸਾਨੂੰ ਉਦੋਂ ਬੜਾ ਦੁੱਖ ਆਉਂਦਾ ਜਦੋਂ ਕਿ ਅਸੀਂ ਕੰਮ ਕਰਦੇ ਹਾਂ ਦਿਨ ਰਾਤ ਤੇ ਪਾਰਟੀ ਦੇ ਵਿੱਚ ਸਾਡੀ ਦੱਸ ਪੁੱਛ ਨਹੀਂ ਹੁੰਦੀ, ਕਿ ਪਾਰਟੀ ਦੇ ਵਿੱਚ ਵਰਕਰ ਦੀ ਦੱਸ ਪੁੱਛ ਹੋਣੀ ਜ਼ਰੂਰੀ ਹੈ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਅਵਤਾਰ ਸਿੰਘ ਜੀ ਤਾਰਾ। ਫਿਰ ਮਿਲਦੇ ਹਾਂ, ਧੰਨਵਾਦ।